ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਵਾਹਿਗੁਰੂ ਆਪ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਅੱਜ ਮੈਂ ਤੁਹਾਡੇ ਨਾਲ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹਿਸਟਰੀ ਦਾ ਜੋ ਅਗਲਾ ਭਾਗ ਅਸੀਂ ਪਿਛਲੇ ਦਿਨੀ ਛੱਡਿਆ ਸੀ, ਉਸ ਤੋਂ ਅਗਲੇ ਭਾਗ ਤੋਂ ਮੈਂ ਅੱਜ ਸ਼ੁਰੂ ਕਰਾਂਗਾ। ਤੇ ਅੱਜ ਦਾ ਇਹ ਸਾਡਾ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹਿਸਟਰੀ ਮੈਂ ਕਾਫੀ ਦਿਨ ਤੋਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਇਹ ਆਖਰੀ ਭਾਗ ਹੈ। ਇਸ ਭਾਗ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸੱਚਖੰਡ ਜਾਣ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰਾਂਗਾ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਉਹ ਸਾਂਝਾ ਕਰਾਂਗਾ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨਾ ਜੀ। ਦੀਵਾਲੀ ਦਾ ਮੇਲਾ ਸੀ ਤੇ ਗੁਰੂ ਜੀ ਨੇ ਵੱਡੇ ਵੱਡੇ ਧਨੁੱਖ, ਤਲਵਾਰਾਂ ਤੇ ਬੰਦੂਕਾਂ ਇੱਕ ਤਖਤਪੋਸ਼ ਤੇ ਰਖਵਾ ਕੇ ਆਪਣੇ ਸਿੰਘਾਸਨ ਦੇ ਨਾਲ ਹੀ ਰਖਾ ਲਏ। ਦੀਵਾਨ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਲਈ ਸ਼ਹਿਰ ਦੇ ਲੋਕ ਕੜਾਹ ਪ੍ਰਸ਼ਾਦ ਦੇ ਹੋਰ ਭੇਟਾਵਾਂ ਲੈ ਕੇ ਆਏ। ਕਈ ਅਮੀਰ ਵਜ਼ੀਰ ਵੀ ਇਸ ਮੌਕੇ ਤੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਪੁੱਜੇ। ਇਹਨਾਂ ਅਮੀਰਾਂ ਵਜ਼ੀਰਾਂ ਵਿੱਚ ਕਈ ਹਸਦੀ ਈਰਖਾਲੂ ਲੋਕ ਵੀ ਸਨ, ਜਿਨ੍ਹਾਂ ਨੂੰ ਗੁਰੂ ਜੀ ਦੇ ਜ਼ਖਮੀ ਹੋਣ ਦਾ ਪਤਾ ਸੀ, ਪਰ ਹੁਣ ਫਿਰ ਉਸੇ ਤਰ੍ਹਾਂ ਅਰੋਗ ਤੇ ਆਨ ਸ਼ਾਨ ਦੇਖ ਕੇ ਹੈਰਾਨੀ ਤੇ ਈਰਖਾ ਵੀ ਹੋਈ ਕਿ ਵੇਖੋ, ਇਹ ਗੁਰੂ ਬਚਦਾ ਹੀ ਜਾਂਦਾ ਹੈ। ਲੱਖਾਂ ਫੌਜਾਂ ਇਸ ਨੂੰ ਨਾ ਰੋਕ ਸਕੀਆਂ, ਨਾ ਫੜ ਸਕੀਆਂ, ਇਹ ਇਕੱਲਾ ਹੀ ਉਹਨਾਂ ਤੇ ਘੇਰੇ ਵਿੱਚੋਂ ਨਿਕਲ ਗਿਆ। ਹੁਣ ਕਿਸੇ ਨੇ ਦਾਅ ਲਾ ਕੇ ਵਾਰ ਕੀਤਾ ਹੈ ਤਾਂ ਉਸ ਨੂੰ ਦੂਜਾ ਵਾਰ ਕਰਨ ਦਾ ਮੌਕਾ ਨਹੀਂ ਦਿੱਤਾ, ਇੰਨੀ ਫੁਰਤੀ ਕਿ ਉਸ ਦਾ ਸਿਰ ਲਾਹ ਕੇ ਰੱਖ ਦਿੱਤਾ। ਸੋ ਇਹੋ ਜਿਹੇ ਲੋਕਾਂ ਵਿੱਚੋਂ ਇੱਕ ਗੁਰੂ ਜੀ ਦੇ ਸ਼ਸਤਰਾਂ ਨੂੰ ਵੇਖ ਕੇ ਕਹਿਣ ਲੱਗਾ, ਇੰਨੀਆਂ ਵੱਡੀਆਂ ਕਮਾਨਾਂ ਚਲਾਉਣ ਵਾਲਾ ਅੱਜ ਕੱਲ੍ਹ ਕੋਈ ਨਹੀਂ ਹੋ ਸਕਦਾ। ਦੂਜੇ ਨੇ ਉਸ ਦੀ ਗੱਲ ਸੁਣ ਕੇ ਕਿਹਾ, ਇਹੋ ਜਿਹੇ ਵੱਡੇ ਵੱਡੇ ਹਥਿਆਰ ਵਿਖਾਵੇ ਦੇ ਹੁੰਦੇ ਹਨ, ਚਲਾਉਂਦਾ ਕੋਈ ਨਹੀਂ। ਉਹਨਾਂ ਅਮੀਰਾਂ ਵਜ਼ੀਰਾਂ ਨੇ ਆਪਸ ਵਿੱਚ ਇਹ ਗੱਲਾਂ ਕੀਤੀਆਂ, ਪਰ ਇੱਕ ਅੱਗੇ ਵੱਧ ਕੇ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ, ਅਰਜ਼ ਹੈ, ਇਹ ਕਮਾਨਾਂ ਜੋ ਰੱਖੀਆਂ ਹਨ, ਸਾਨੂੰ ਚੜ੍ਹਾ ਕੇ ਦਿਖਾਓ ਤਾਂ ਸਾਡੀ ਤਸੱਲੀ ਹੁੰਦੀ ਹੈ। ਹੁਣ ਜੇ ਕੋਈ ਕਹੇ ਕਿ ਗੁਰੂ ਜੀ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ ਤਾਂ ਇਹ ਉਹਨਾਂ ਦੀ ਭੁੱਲ ਹੈ। ਗੁਰੂ ਜੀ ਨੇ ਤਾਂ ਪਹਿਲਾਂ ਹੀ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਆਪਣਾ ਅੰਤ ਸਮਾਂ ਨੇੜੇ ਆਇਆ ਜਾਣ ਕੇ ਮਾਤਾ ਸਾਹਿਬ ਦੇਵਾਂ ਤੇ ਭਾਈ ਮਣੀ ਸਿੰਘ ਜੀ ਨੂੰ ਜ਼ਰੂਰੀ ਗੱਲ ਸਮਝਾ ਕੇ punjab ਵੱਲ ਭੇਜ ਦਿੱਤਾ। ਸੋ ਇਹ ਜੋਤੀ ਜੋਤ ਸਮਾਉਣ ਦਾ ਬਹਾਨਾ ਬਣਨਾ ਸੀ ਤਾਂ ਗੁਰੂ ਜੀ ਕਿਵੇਂ ਇਹ ਕੰਮ ਨਾ ਕਰਦੇ। ਸੋ ਗੁਰੂ ਜੀ ਨੇ ਉਸੇ ਵੇਲੇ ਉੱਠ ਕੇ ਜਿਹੜੀ ਸਭ ਤੋਂ ਸਖਤ ਧਨੁੱਖ ਸੀ ਉਹ ਚੁੱਕੀ ਤੇ ਜਦ ਉਹ ਜ਼ੋਰ ਨਾਲ ਖਿੱਚੀ ਤਾਂ ਉਸ ਦੀ ਦਰੜ ਦਰੜ ਦੀ ਆਵਾਜ਼ ਸਭ ਨੇ ਸੁਣੀ ਤੇ ਉਸ ਵਿੱਚੋਂ ਨਿਕਲਿਆ ਤੀਰ ਖਬਰੇ ਕਿੰਨੇ ਮੀਲਾਂ ਤੇ ਜਾ ਡਿੱਗਾ।
ਪਰ ਜ਼ੋਰ ਲੱਗਣ ਨਾਲ ਗੁਰੂ ਜੀ ਦੇ ਅੱਲੇ ਜ਼ਖਮਾਂ ਦੇ ਤੋਪੇ ਟੁੱਟ ਗਏ ਤੇ ਖੂਨ ਨਿਕਲ ਕੇ ਗੁਰੂ ਜੀ ਦੇ ਬਸਤਰ ਲਾਲੋ ਲਾਲ ਹੋ ਗਏ। ਉਹਨਾਂ ਅਮੀਰਾਂ ਵਜ਼ੀਰਾਂ ਦੇ ਰੰਗ ਉੱਡ ਗਏ, ਸਿੰਘ ਹੱਕੇ ਬੱਕੇ ਰਹਿ ਗਏ। ਝਟਪਟ ਗੁਰੂ ਜੀ ਦੇ ਜ਼ਖਮਾਂ ਨੂੰ ਬੱਧਾ ਤੇ ਗੁਰੂ ਜੀ ਨੂੰ ਬਿਸਤਰੇ ਤੇ ਲਿਟਾ ਦਿੱਤਾ। ਪਰ ਗੁਰੂ ਜੀ ਨੇ ਹੁਣ ਸਾਫ਼ ਤੌਰ ਤੇ ਪ੍ਰਗਟ ਕਰ ਦਿੱਤਾ, ਲਓ ਭਾਈ, ਸਾਡੀ ਹੁਣ ਸੱਚਖੰਡ ਜਾਣ ਦੀ ਤਿਆਰੀ ਹੈ, ਹੁਣ ਸਾਡੇ ਜ਼ਖਮਾਂ ਨੂੰ ਸਿਊਣ ਤੇ ਮਲ੍ਹਮ ਪੱਟੀ ਕਰਨ ਦਾ ਯਤਨ ਨਾ ਕਰੋ। ਇਹ ਸੁਣ ਕੇ ਸਿੰਘਾਂ ਦੀਆਂ ਭੁੱਬਾਂ ਨਿਕਲ ਗਈਆਂ। ਮਹਾਰਾਜ, ਇੱਥੇ ਪਰਦੇਸ ਵਿੱਚ ਇਹ ਕੀ ਭਾਣਾ ਵਰਤਾਉਣ ਲੱਗੇ ਹੋ? ਗੁਰੂ ਜੀ ਨੇ ਕਿਹਾ, ਸਿੰਘੋ, ਸੰਸ਼ਾ ਨਾ ਕਰੋ, ਗਮ ਨਾ ਕਰੋ ਤੇ ਬੇਫਿਕਰ ਹੋਵੋ। ਗੁਰੂ ਸਦਾ ਹੀ ਤੁਹਾਡੇ ਅੰਗ ਸੰਗ ਹੈ। ਇਹ ਅਸਥੂਲ ਦੇਹ ਤਾਂ ਕਿਸੇ ਦੀ ਵੀ ਨਹੀਂ ਰਹੀ। ਵੱਡੇ ਵੱਡੇ ਅਵਤਾਰ, ਪੀਰ, ਪੈਗੰਬਰ ਸਭ ਨੂੰ ਇਸ ਸੰਸਾਰ ਤੋਂ ਜਾਣਾ ਪਿਆ ਹੈ ਤੇ ਸਾਡੇ ਚਲੇ ਜਾਣ ਦਾ ਅਫਸੋਸ ਕਿਉਂ ਕਰਦੇ ਹੋ? ਗੁਰੂ ਜੀ ਦਾ ਸ਼ਬਦ ਅਨੰਤ ਹੈ, ਉਹ ਤੁਹਾਡੇ ਅੰਗ ਸੰਗ ਹੈ ਤੇ ਸਦਾ ਹੀ ਗੁਰੂ ਤੁਹਾਡਾ ਸਹਾਇਕ ਰਹੇ। ਅਸੀਂ ਅੱਗੇ ਵੀ ਕਿਹਾ ਹੈ ਤੇ ਪਰਲੋਕ ਜਾਣ ਸਮੇਂ ਤੁਹਾਨੂੰ ਫਿਰ ਕਹਿੰਦੇ ਹਾਂ ਕਿ ਤਦ ਖਾਲਸਾ ਨਿਆਰਾ ਰਹੇਗਾ, ਇੱਕ ਪ੍ਰਭੂ ਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਦੀ ਓਟ ਤੇ ਆਸਰਾ ਨਹੀਂ ਲਵੇਗਾ। ਤਦ ਤੱਕ ਖਾਲਸੇ ਨੂੰ ਕੋਈ ਦਬਾਉਣ ਤੇ ਜਿੱਤਣ ਵਾਲਾ ਨਹੀਂ ਹੈ। ਸਿੱਖਾਂ ਦੇ ਵਿਰਾਗ ਨੂੰ ਧੀਰਜ ਨਹੀਂ ਸੀ ਆਉਂਦੀ। ਉਹ ਦੇਸ਼ ਛੱਡ ਕੇ ਗੁਰੂ ਪਿਆਰ ਬਦਲੇ ਪਰਦੇਸ ਵਿੱਚ ਆਏ ਸਨ, ਪਰ ਪਰਦੇਸ ਵਿੱਚ ਪੁੱਜ ਕੇ ਗੁਰੂ ਦਾ ਵਿਛੋੜਾ ਦੇ ਜਾਣਾ, ਇਸ ਪੀੜਾ ਦੇ ਸੱਲ ਨੂੰ ਤਾਂ ਉਹ ਗੁਰਸਿੱਖ ਪ੍ਰੀਤਵਾਨ ਹੀ ਜਾਣਦੇ ਸਨ। ਜੋ ਗੁਰੂ ਜੀ ਦੇ ਨਾਲ ਗਏ ਸਨ, ਅਸੀਂ ਤੁਸੀਂ ਕੀ ਜਾਣ ਸਕਦੇ ਹਾਂ? ਜਿਨ੍ਹਾਂ ਨੇ ਪਰਵਾਹ ਪਰਿਵਾਰ ਛੱਡੇ, ਧੀਆਂ ਪੁੱਤਰ ਤੇ ਘਰ-ਬਾਰ ਦੇ ਸੁੱਖ ਛੱਡ ਕੇ ਗੁਰੂ ਜੀ ਦੇ ਨਾਲ ਰਹਿਣ ਨੂੰ ਤਰਜੀਹ ਦਿੱਤੀ, ਉਹਨਾਂ ਦੇ ਪਿਆਰ ਦਾ ਅੰਦਾਜ਼ਾ ਅਸੀਂ ਕੀ ਲਗਾ ਸਕਦੇ ਹਾਂ? ਪਿਆਰਿਆਂ ਵਿੱਚੋਂ ਕੇਵਲ ਇੱਕ ਭਾਈ ਦਇਆ ਸਿੰਘ ਜੀ ਨਾਲ ਹੀ ਸਨ, ਪਰ ਇਸ ਸਮੇਂ ਜਿੰਨੇ ਵੀ ਸਨ ਉਹ ਸਾਰੇ ਹੀ ਉਹਨਾਂ ਵਰਗੇ ਪ੍ਰੀਤਵਾਨ ਸਨ ਤੇ ਗੁਰੂ ਜੀ ਤੋਂ ਜਾਨ ਨਿਛਾਵਰ ਕਰ ਦੇਣੀ ਇਹ ਵਾਲੇ ਲੋਕ ਗੁਰੂ ਜੀ ਦੇ ਨਾਲ ਸਨ। ਇਸ ਗੱਲ ਨੂੰ ਉਹ ਤੁੱਛ ਸਮਝਣ ਵਾਲੇ ਸਨ ਜੋ ਸਿੰਘਾਂ ਨੂੰ ਜਦ ਇਹ ਪ੍ਰਤੀਤ ਹੋ ਗਿਆ ਕਿ ਗੁਰੂ ਜੀ ਨੇ ਹੁਣ ਮੁੜ ਕੇ ਜ਼ਖਮਾਂ ਨੂੰ ਤੋਪੇ ਲਵਾਉਣ ਤੋਂ ਨਾਂਹ ਕਰ ਦਿੱਤੀ ਹੈ ਤੇ ਸੱਚਮੁੱਚ ਹੀ ਸੱਚਖੰਡ ਚਲੇ ਜਾਣਗੇ, ਤਾਂ ਸਿੰਘਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਇਸ ਪਰਦੇਸ ਵਿੱਚ ਸਾਡਾ ਹੁਣ ਕੌਣ ਹੈ? ਅੱਗੇ ਤਾਂ ਜਿਸ ਗੁਰੂ ਜੀ ਨੇ ਵੀ ਸੱਚਖੰਡ ਜਾਣਾ ਹੁੰਦਾ ਸੀ, ਉਹ ਪਹਿਲਾਂ ਹੀ ਆਪਣੀ ਥਾਂ ਉੱਤੇ ਕਿਸੇ ਨੂੰ ਨਿਯਤ ਕਰ ਦਿੰਦੇ ਸਨ, ਪਰ ਹੁਣ ਤੁਸਾਂ ਪੰਥ ਨੂੰ ਕਿਸ ਦੇ ਲੜ ਲਾਇਆ ਹੈ? ਬਿਨਾਂ ਕਿਸੇ ਦੇ ਲੜ ਲਾਏ ਜੇ ਤੁਸੀਂ ਚਲੇ ਗਏ ਤਾਂ ਪੰਥ ਤਿੱਤਰ-ਬਿੱਤਰ ਹੋ ਕੇ ਖਤਮ ਹੋ ਜਾਣਾ ਹੈ।
ਕਿਰਪਾ ਕਰੋ, ਇਸ ਦਾ ਵਾਰਸ ਕਿਸੇ ਨੂੰ ਥਾਪ ਦਿਓ। ਕਿਸ ਨੂੰ ਥਾਪੋਗੇ? ਸਾਹਿਬਜ਼ਾਦੇ ਸ਼ਹੀਦ ਹੋ ਗਏ। ਭਾਈ ਦਇਆ ਸਿੰਘ ਜੀ ਨੇ ਇਸ ਵੇਲੇ ਹੰਝੂ ਕੇਰਦੇ ਹੋਏ ਕਿਹਾ ਕਿ ਤੁਸੀਂ ਸਾਨੂੰ ਨਾ ਬਚਾਉਂਦੇ ਤਾਂ ਕੀ ਇੱਕ ਸਾਹਿਬਜ਼ਾਦੇ ਨੂੰ ਬਚਾ ਕੇ ਲੈ ਆਉਂਦੇ ਤਾਂ ਲਿਆ ਸਕਦੇ ਸੀ, ਪਰ ਹੇ ਬੇਪਰਵਾਹ ਸਤਿਗੁਰੂ, ਹੁਣ ਇਸ ਗੱਲ ਦਾ ਫਿਕਰ ਕਰੋ ਤੇ ਆਪਣੇ ਸੱਚਖੰਡ ਜਾਣ ਤੋਂ ਪਹਿਲਾਂ ਸਾਨੂੰ ਕਿਸੇ ਦੇ ਲੜ ਲਾਓ, ਫਿਰ ਸੱਚਖੰਡ ਜਾਣਾ। ਤੁਸੀਂ ਸਮਰੱਥ ਗੁਰੂ ਹੋ, ਜੋ ਚਾਹੋ ਕਰ ਸਕਦੇ ਹੋ। ਪ੍ਰਭੂ ਦੇ ਖਾਸ ਹੁਕਮ ਨਾਲ ਆਏ ਹੋ ਤੇ ਹੁਣ ਜਾਣ ਲੱਗੇ ਇਸ ਗੱਲ ਦਾ ਪ੍ਰਬੰਧ ਕਰਦੇ ਜਾਓ। ਸਿਆਣੇ ਸਿੰਘ ਜਾਣਦੇ ਸਨ ਕਿ ਗੁਰੂਪੁਣਾ ਬੜੀ ਵੱਡੀ ਵਸਤੂ ਹੈ, ਗੁਰੂ ਹਰ ਕੋਈ ਨਹੀਂ ਬਣ ਸਕਦਾ, ਪਰ ਧੀਰਮੱਲ, ਰਾਮ ਰਾਏ ਤੇ ਪ੍ਰਿਥੀ ਚੰਦ ਵਰਗਿਆਂ ਦੀਆਂ ਗੱਲਾਂ ਨੂੰ ਮੁੱਖ ਰੱਖ ਕੇ ਉਹ ਗੁਰੂ ਦੀ ਥਾਪਣਾ ਉਹ ਗੁਰੂ ਜੀ ਤੋਂ ਹੀ ਕਰਾਉਣਾ ਚਾਹੁੰਦੇ ਸਨ ਤੇ ਉਹਨਾਂ ਨੂੰ ਯਕੀਨ ਸੀ ਗੁਰੂ ਦੇ ਥਾਪੇ ਗੁਰੂ ਵਿੱਚ ਹੀ ਪ੍ਰਥਮ ਗੁਰੂ ਗੁਰੂ ਨਾਨਕ ਦੇਵ ਜੀ ਤੋਂ ਦਸਮ ਗੁਰੂਆਂ ਵਰਗੀਆਂ ਤਾਕਤਾਂ ਹੋ ਸਕਦੀਆਂ ਹਨ, ਹੋਰ ਕਿਸੇ ਵਿੱਚ ਵੀ ਨਹੀਂ। ਸਿੰਘਾਂ ਦੀ ਚਿੰਤਾ ਵੇਖ ਕੇ ਗੁਰੂ ਜੀ ਨੇ ਕਿਹਾ, ਸਿੰਘੋ, ਅਸੀਂ ਤੁਹਾਨੂੰ ਇੱਕ ਐਸੇ ਗੁਰੂ ਦੇ ਲੜ ਲਾ ਰਹੇ ਹਾਂ ਜਿਸ ਦੇ ਮਗਰੋਂ ਫਿਰ ਤੁਹਾਨੂੰ ਹੋਰ ਕਿਸੇ ਗੁਰੂ ਦੀ ਲੋੜ ਨਹੀਂ ਪਵੇਗੀ। ਹੁਣ ਅਸੀਂ ਤੁਹਾਨੂੰ ਕਾਇਆ ਬਦਲਣ ਵਾਲੇ ਗੁਰੂ ਦੇ ਲੜ ਨਹੀਂ ਲਾਉਣਾ, ਸਗੋਂ ਸਦਾ ਇੱਕ ਰਸ ਰਹਿਣ ਤੇ ਵੀ ਸਦੀਵ ਰਹਿਣ ਵਾਲੇ ਸ਼ਬਦ ਗੁਰੂ ਦੇ ਲੜ ਲਾਉਣਾ ਹੈ, ਜੋ ਸਦਾ ਹੀ ਤੁਹਾਡੀ ਅਗਵਾਈ ਕਰੇ ਤੇ ਮਨੋਕਾਮਨਾ ਵੀ ਸਭ ਦੀਆਂ ਪੂਰੀਆਂ ਕਰੇਗਾ। ਸਿੰਘੋ, ਸ਼ਬਦ ਗੁਰੂ ਕੀ ਟਕਸਾਲ ਹੈ ਤੇ ਗੁਰੂ ਬਾਣੀ ਗਿਆਨ ਦਾ ਭੰਡਾਰ ਹੈ। ਇਸੇ ਸ਼ਬਦ ਦੀ ਦਾਤ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਸੌਂਪੀ ਸੀ ਤੇ ਅੱਗੋਂ ਇਹੀ ਦਾਤ ਅੱਗੇ ਤੋਂ ਅੱਗੇ ਚੱਲਦੀ ਆਈ ਸੀ, ਜਿਸ ਨੂੰ ਅਸਾਂ ਦਮਦਮੇ ਸਾਹਿਬ ਬੈਠ ਕੇ ਮੁਕੰਮਲ ਕਰ ਦਿੱਤਾ ਹੈ। ਹੁਣ ਗੁਰਤਾ ਧੁਰ ਕੀ ਬਾਣੀ ਦੇ ਹਵਾਲੇ ਹੈ। ਇਹ ਆਖ ਕੇ ਗੁਰੂ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ। ਪੰਜ ਪੈਸੇ ਤੇ ਨਾਰੀਅਲ ਸ਼ਬਦ ਗੁਰੂ ਦੇ ਅੱਗੇ ਰੱਖ ਕੇ ਫਿਰ ਆਪ ਉੱਠ ਕੇ ਚਾਰ ਪਰਕਰਮਾ ਕਰਕੇ ਫਿਰ ਮੱਥਾ ਟੇਕ ਦਿੱਤਾ ਤੇ ਕਿਹਾ, ਅੱਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰਬ ਖਾਲਸੇ ਦੇ ਗੁਰੂ ਹੋਣਗੇ। ਧਰਮ, ਅਰਥ, ਦਾਮ ਤੇ ਮੋਖ ਚਾਰੇ ਪਦਾਰਥਾਂ ਦੀ ਦਾਤੀ ਇਹ ਗੁਰਬਾਣੀ ਸਰਬ ਸ਼ਕਤੀਮਾਨ ਹੈ। ਇਸ ਹੁਕਮ ਨੂੰ ਮੰਨ ਕੇ ਸਰਬ ਸਿੱਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਫਿਰ ਇਸ ਤਰ੍ਹਾਂ ਕਿਹਾ, ਜਿਸ ਨੂੰ ਕਿਸੇ ਕਵੀ ਨੇ ਇੰਜ ਬਿਆਨ ਕੀਤਾ ਹੈ: ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੇ ਲੇਹ।
ਇਸ ਕਾਰਜ ਉਪਰੰਤ ਗੁਰੂ ਜੀ ਨੇ ਕਿਹਾ, ਹੁਣ ਸਾਡੀ ਸੱਚਖੰਡ ਜਾਣ ਦੀ ਤਿਆਰੀ ਹੈ। ਇਸ ਲਈ ਲੱਡੂ, ਪੂੜੀ, ਕੜਾਹ ਆਦਿ ਸਰਬ ਪ੍ਰਕਾਰ ਦੇ ਸ੍ਰੇਸ਼ਟ ਭੋਜਨ ਤਿਆਰ ਕਰਵਾਓ। ਚੰਦਨ ਦੀ ਚਿਖਾ ਤਿਆਰ ਕਰਕੇ ਉਸ ਦੇ ਉਦਾਲੇ ਤੰਬੂ ਤਾਣ ਦਿਓ। ਚਿਖਾ ਨੇੜੇ ਕਿਸੇ ਨਹੀਂ ਜਾਣਾ। ਅਸੀਂ ਆਪ ਇਕੱਲੇ ਹੀ ਜਾਵਾਂਗੇ ਤੇ ਆਪੇ ਹੀ ਚਿਖਾ ਨੂੰ ਜਲਾਵਾਂਗੇ। ਸਾਰੇ ਹੀ ਸਿੰਘ ਭਾਈ ਦਇਆ ਸਿੰਘ ਜੀ ਸਮੇਤ ਗੁਰੂ ਜੀ ਦੇ ਹੁਕਮ ਅਨੁਸਾਰ ਸਭ ਕੁਝ ਕਰਨ ਲੱਗ ਪਏ। ਪਰ ਸਿੰਘਾਂ ਦੇ ਨੇਤਰਾਂ ਵਿੱਚੋਂ ਨੀਰ ਚੱਲ ਰਿਹਾ ਸੀ। ਗੁਰੂ ਵਿਛੋੜੇ ਦਾ ਦੁੱਖ ਸਭ ਨੂੰ ਬਿਹਬਲ ਕਰੀ ਜਾ ਰਿਹਾ ਸੀ। ਸਿੱਖਾਂ ਦੇ ਦੁੱਖ ਨੂੰ ਨਾ ਜਰ ਸਕਣ ਵਾਲੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਧੀਰਜ ਦੇਣ ਲਈ ਫਰਮਾਇਆ, ਮੇਰੇ ਪਿਆਰੇ ਸਿੰਘੋ, ਸ਼ੋਕ ਨਾ ਕਰੋ, ਚਿੰਤਾਤੁਰ ਨਾ ਹੋਵੋ। ਅੱਗੇ ਵੀ ਤਾਂ ਗੁਰੂ ਸਾਹਿਬਾਨ ਸੱਚਖੰਡ ਧਿਆਨੇ ਕਰਦੇ ਹੀ ਰਹੇ ਹਨ। ਸਭ ਗੁਰੂ ਸਾਹਿਬਾਨ ਦੇ ਜੋਤੀ ਜੋਤ ਸਮਾਉਣ ਸਮੇਂ ਕੀਰਤਨ ਤੇ ਗੁਰਬਾਣੀ ਦੇ ਪਾਠ ਹੁੰਦੇ ਰਹੇ ਹਨ। ਹੁਣ ਵੀ ਤੁਸੀਂ ਸਭੇ ਪਾਠ ਕਰੋ, ਮਨ ਨੂੰ ਬਾਣੀ ਨਾਲ ਜੋੜੋ। ਦੇਖੋ, ਅਕਾਲ ਪੁਰਖ ਦੀ ਨੇਤ ਅੱਜ ਤੱਕ ਕਿਸੇ ਤੋਂ ਟਲੀ ਨਹੀਂ। ਅਵਤਾਰ ਤੇ ਮਹਾਂਪੁਰਸ਼ ਅਕਾਲ ਨਾਲ ਇੱਕਮਿੱਕ ਹੁੰਦੇ ਹਨ। ਉਹਨਾਂ ਨੂੰ ਆਉਣ ਜਾਣ ਦਾ ਕੋਈ ਦੁੱਖ ਕਲੇਸ਼ ਨਹੀਂ ਹੁੰਦਾ। ਇਸ ਲਈ ਤੁਸੀਂ ਸਾਡੇ ਜਾਣ ਤੇ ਇਤਨਾ ਸ਼ੋਕ ਕਿਉਂ ਕਰ ਰਹੇ ਹੋ? ਕਾਲ ਬਲੀ ਹੈ, ਉਮਰ ਭੋਗ ਕੇ ਅੰਤ ਨੂੰ ਸਭ ਨੇ ਕਾਲਵਸ ਹੋਣਾ ਹੈ। ਪ੍ਰਭੂ ਜੀ ਨੇ ਸਾਨੂੰ ਸੁੰਦਰ ਸਰੀਰ ਦਿੱਤਾ ਸੀ ਕਿ ਇਸ ਵਿੱਚ ਰਹਿ ਕੇ ਅਸੀਂ ਸੰਸਾਰ ਦੇ ਕਾਰਜ ਕਰੀਏ। ਸੋ ਅਸਾਂ ਕਾਰਜ ਜਿਹੜੇ ਕਰਨੇ ਸਨ ਸੋ ਕਰ ਲਏ ਹਨ। ਇਸ ਫਾਨੀ ਸਰੀਰ ਨੂੰ ਛੱਡ ਕੇ ਅਸੀਂ ਹੁਣ ਆਪਣੀ ਪਰਮ ਜੋਤ ਵਿੱਚ ਮਿਲਣ ਲਈ ਜਾ ਰਹੇ ਹਾਂ। ਇਸ ਲਈ ਤੁਸੀਂ ਖੁਸ਼ ਹੋਵੋ, ਖੁਸ਼ੀਆਂ ਮਨਾਵੋ, ਜੱਗ ਕਰੋ, ਇੰਨਾ ਜੱਗ ਕਰੋ ਕਿ ਸਭ ਦੁਨੀਆ ਨੂੰ ਰਜਾ ਦਿਓ, ਕਿਸੇ ਨੂੰ ਖਾਲੀ ਨਾ ਮੁੜਨ ਦਿਓ। ਇਸ ਛਿਨ ਭੰਗਰ ਸਰੀਰ ਦਾ ਖਿਆਲ ਛੱਡ ਕੇ ਹੁਣ ਪਰਮ ਜੋਤੀ ਵੱਲ ਖਿਆਲ ਕਰੋ। ਜਿੱਥੇ ਵੀ ਮੇਰੇ ਪੰਜ ਸਿੰਘ ਅਰਦਾਸ ਕਰਨਗੇ, ਮੈਂ ਉਹਨਾਂ ਦੇ ਅੰਗ ਸੰਗ ਹੋ ਕੇ ਉਹਨਾਂ ਦੇ ਸਭ ਕਾਰਜ ਸਵਾਰਾਂਗਾ। ਇਸ ਵਿੱਚ ਰਤਾ ਵੀ ਸੰਦੇਹ ਨਾ ਜਾਣੋ। ਬਾਕੀ ਮੇਰਾ ਅਕਾਲ ਪੁਰਖ ਸਭ ਥਾਵਾਂ ਦਾ ਵਾਸੀ ਹੈ, ਉਹ ਘਟ ਘਟ ਵਿੱਚ ਵਿਆਪਕ ਹੈ। ਦੇਸ਼ ਕੀ ਤੇ ਪਰਦੇਸ਼ ਕੀ, ਇਸ ਦੀ ਚਿੰਤਾ ਤਾਂ ਤਦ ਹੀ ਕਰੋ ਜੇ ਉਹ ਉੱਥੇ ਹੈ ਤੇ ਇੱਥੇ ਨਹੀਂ। ਤੁਸੀਂ ਜਿੱਥੇ ਵੀ ਹੋਵੋਗੇ, ਦੂਰ ਨੇੜੇ ਕਿਤੇ ਵੀ, ਉਹ ਅਕਾਲ ਪੁਰਖ ਤੁਹਾਨੂੰ ਉੱਥੋਂ ਦਾ ਹੀ ਵਾਸੀ ਬਣਾ ਦੇਵੇਗਾ। ਪਰ ਜਿਨ੍ਹਾਂ ਨੂੰ ਅਜੇ ਵੀ ਸਾਡੇ ਬਚਨਾਂ ਤੇ ਪ੍ਰਤੀਤ ਨਹੀਂ, ਉਹ ਖਰਚਾ ਲੈ ਲੈਣ ਤੇ ਦੇਸ਼ ਚਲੇ ਜਾਣ। ਸੋ ਇਉਂ ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਕੱਤਕ ਸੁਦੀ ਦੂਜ ਨੂੰ ਦਿੱਤੀ ਤੇ ਅੱਗੋਂ ਪੰਥ ਦੇ ਸਭ ਕਾਰਜ ਪੰਜਾਂ ਪਿਆਰਿਆਂ ਨੂੰ ਸੌਂਪ ਦਿੱਤੇ। ਉਹਨਾਂ ਨੂੰ ਹੁਕਮ ਦਿੱਤਾ, ਜੋ ਕਾਰਜ ਕਰੋ ਗੁਰਬਾਣੀ ਦਾ ਵਾਕ ਲਵੋ ਤੇ ਉਸੇ ਨੂੰ ਗੁਰੂ ਦਾ ਹੁਕਮ ਸਮਝੋ।
ਬਾਣੀ ਦਸ ਗੁਰੂ ਸਾਹਿਬਾਨ ਦੀ ਆਤਮਾ ਹੈ। ਜਿਸ ਨੇ ਸਾਡੇ ਨਾਲ ਗੱਲਬਾਤ ਕਰਨੀ ਹੋਵੇ, ਉਹ ਗੁਰਬਾਣੀ ਦਾ ਪਾਠ ਕਰੇ। ਗੁਰੂ ਜੀ ਦੇ ਹੁਕਮ ਅਨੁਸਾਰ ਤੀਜ ਵਾਲੇ ਦਿਨ ਵੱਡਾ ਜੱਗ ਹੋਇਆ। ਜਿਉਂ-ਜਿਉਂ ਗੁਰੂ ਜੀ ਦੇ ਸੱਚਖੰਡ ਜਾਣ ਦੀ ਖਬਰ ਫੈਲੀ, ਲੋਕ ਅੰਤਮ ਦਰਸ਼ਨਾਂ ਲਈ ਬੜੀ ਕਾਹਲੀ ਨਾਲ ਆਉਣ ਲੱਗੇ। ਸੋ ਜੱਗ ਵਾਲੇ ਦਿਨ ਇੰਨਾ ਵੱਡਾ ਇਕੱਠ ਹੋ ਗਿਆ ਕਿ ਮੇਲਾ ਹੀ ਲੱਗ ਗਿਆ। ਚੌਥ ਵਾਲੇ ਦਿਨ ਗੁਰੂ ਜੀ ਨੇ ਚਿਤਾ ਚਿਣਵਾਈ ਤੇ ਵਗਦੇ ਹੰਝੂਆਂ ਨਾਲ ਸਭ ਸਿੰਘਾਂ ਨੂੰ ਬੁਲਾਇਆ ਤੇ ਚਿਤਾ ਦੇ ਦੁਆਲੇ ਤੰਬੂ ਲਵਾ ਦਿੱਤਾ। ਚੌਥ ਵਾਲੇ ਦਿਨ ਗੁਰੂ ਜੀ ਇਕੱਲੇ ਹੀ ਤੰਬੂ ਵਿੱਚ ਚਲੇ ਗਏ ਤੇ ਬਾਹਰ ਸਭ ਨੂੰ ਹੁਕਮ ਦਿੱਤਾ ਕਿ ਕੀਰਤਨ ਦਾ ਪਾਠ ਤੇ ਗੁਰਬਾਣੀ ਦਾ ਪਾਠ ਕਰਨ। ਸਾਰੀ ਰਾਤ ਹੀ ਪਾਠ ਹੁੰਦੇ ਰਹੇ। ਸਵੇਰੇ ਪੰਚਮੀ ਨੂੰ ਫਿਰ ਕੀਰਤਨ ਸ਼ੁਰੂ ਹੋ ਗਿਆ ਤੇ ਸਾਰਾ ਦਿਨ ਕੀਰਤਨ ਹੁੰਦਾ ਰਿਹਾ। ਤੰਬੂ ਦੇ ਅੰਦਰ ਕੋਈ ਨਹੀਂ ਸੀ ਜਾ ਸਕਦਾ। ਗੁਰੂ ਜੀ ਦੇ ਹੁਕਮ ਨਾਲ ਇੱਕ ਸਿੰਘ ਤੰਬੂ ਦੇ ਬੂਹੇ ਅੱਗੇ ਪਹਿਰਾ ਦੇ ਰਿਹਾ ਸੀ। ਸੋ ਰਾਤ ਪੰਜ ਤੋਂ ਛੇ ਦੇ ਵਿਚਕਾਰ ਗੁਰੂ ਜੀ ਸੱਚਖੰਡ ਚਲੇ ਗਏ। ਸਵੇਰੇ ਦੇਖਿਆ ਗਿਆ ਤਾਂ ਚਿਤਾ ਬਲੀ ਪਈ ਸੀ ਤੇ ਗੁਰੂ ਜੀ ਦਾ ਖਾਸ ਘੋੜਾ ਵੀ ਤਬੇਲੇ ਵਿੱਚ ਨਹੀਂ ਸੀ। ਗੁਰੂ ਜੀ ਦੇ ਹੁਕਮ ਨਾਲ ਇਸ ਘੋੜੇ ਨੂੰ ਪਹਿਲੇ ਤਿਆਰ ਕਰ ਦਿੱਤਾ ਗਿਆ ਸੀ। ਸੱਚਖੰਡ ਜਾਣ ਤੋਂ ਪਹਿਲਾਂ ਜਦ ਗੁਰੂ ਜੀ ਨੇ ਮਾਤਾ ਸਾਹਿਬ ਕੌਰ ਨੂੰ ਦਿੱਲੀ ਭੇਜਿਆ ਤਾਂ ਉਸ ਸਮੇਂ ਕੁਝ ਸਿੰਘਾਂ ਨੇ ਮਾਇਆ ਦੀ ਮੰਗ ਕੀਤੀ ਤਾਂ ਗੁਰੂ ਜੀ ਨੇ ਇੱਕ ਥਾਂ ਤੋਂ ਦੱਬਿਆ ਧਨ ਕਢਵਾਇਆ। ਇਸ ਥਾਂ ਨੂੰ ਗੁਰਦੁਆਰਾ ਮਾਲ ਟੇਕਰੀ ਆਖਦੇ ਹਨ, ਜਿੱਥੇ ਧਨ ਵੰਡਿਆ ਉਹ ਗੁਰਦੁਆਰਾ ਸੰਗਤ ਸਾਹਿਬ ਹੈ। ਗੁਰੂ ਜੀ ਨਾਂਦੇੜ ਵਿੱਚ ਕੋਈ ਬਾਰਾਂ ਤੇਰਾਂ ਮਹੀਨੇ ਰਹੇ ਸਨ। ਸੋ ਉਹਨਾਂ ਦੀ ਯਾਦਗਾਰੀ ਅਸਥਾਨ ਹੁਣ ਉੱਥੇ ਬੜੇ ਸੁੰਦਰ ਬਣਾ ਰਹੇ ਹਨ। ਹੀਰਾ ਘਾਟ, ਨਗੀਨਾ ਘਾਟ, ਮਾਤਾ ਦਾ ਗੁਰਦੁਆਰਾ ਜਿੱਥੇ ਮਾਤਾ ਸਾਹਿਬ ਦੇਵਾ ਜੀ ਦਾ ਨਿਵਾਸ ਸਥਾਨ ਸੀ, ਗੁਰਦੁਆਰਾ ਬੰਦਾ ਸਿੰਘ ਬਹਾਦਰ, ਮਾਧੋ ਦਾਸ ਦਾ ਡੇਰਾ, ਸ਼ਿਕਾਰ ਘਾਟ ਤੇ ਸੱਚਖੰਡ ਸ੍ਰੀ ਹਜੂਰ ਸਾਹਿਬ ਕੇਂਦਰ ਗੁਰਦੁਆਰਾ, ਜਿੱਥੇ ਗੁਰੂ ਜੀ ਸੱਚਖੰਡ ਨੂੰ ਚਲੇ ਗਏ। ਇਹਨਾਂ ਸਭਨਾਂ ਦਾ ਪ੍ਰਬੰਧ ਸਰਕਾਰ ਦੇ ਮੁਕੱਰਰ ਸਰਬਰਾਹ ਦੇ ਹੱਥ ਵਿੱਚ ਹੈ। ਗੁਰੂ ਗੋਬਿੰਦ ਸਿੰਘ ਦਾ ਜਨਮ ਬਿਹਾਰ ਤਖਤ ਪਟਨਾ ਸਾਹਿਬ ਵਿਖੇ ਹੋਇਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਖਾਲਸਾ ਤਖਤ ਸ੍ਰੀ ਕੇਸਗੜ੍ਹ ਤੇ ਪ੍ਰਗਟ ਕੀਤਾ ਤੇ ਜੋਤੀ ਜੋਤ ਦੱਖਣ ਨਾਂਦੇੜ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੇ ਇਹ ਤਿੰਨ ਸਥਾਨ ਤਖਤ ਤੇ ਚੌਥਾ ਤਖਤ ਇਹਨਾਂ ਦੇ ਦਾਦੇ ਦਲ ਭੰਜਨ ਗੁਰੂ ਸੂਰਮੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਹੈ। ਪਹਿਲਾਂ ਇਹ ਚਾਰੇ ਤਖਤ ਸਨ, ਪਰ ਹੁਣ ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਬਣਾ ਦਿੱਤਾ ਗਿਆ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਦਿੱਤਾ ਕਿ ਸਾਡੇ ਅੰਗੀਠੇ ਨੂੰ ਕੋਈ ਨਾ ਫੋਲੇ, ਨਾ ਹੀ ਸਾਡੀ ਕੋਈ ਸਮਾਧ ਬਣਾਈ ਜਾਵੇ। ਸਗੋਂ ਸਮਾਧ ਨਾ ਬਣਾਉਣ ਲਈ ਹੁਕਮ ਦਿੱਤਾ ਕਿ ਜਿਹੜਾ ਸਾਡੀ ਸਮਾਧ ਬਣਾਏਗਾ, ਉਸ ਦਾ ਦੁਨੀਆ ਤੇ ਕੁਝ ਨਹੀਂ ਰਹੇਗਾ। ਪਰ ਜਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਹੋਰ ਗੁਰਦੁਆਰਿਆਂ ਦੀ ਸੇਵਾ ਕਰਾਈ ਤਾਂ ਇਸ ਦੀ ਸੇਵਾ ਕਰਨ ਤੋਂ ਰੋਕਿਆ ਗਿਆ ਤੇ ਗੁਰੂ ਜੀ ਦਾ ਵਾਕ ਚੇਤੇ ਕਰਾਇਆ ਗਿਆ। ਮਹਾਰਾਜ ਜੀ ਨੇ ਕਿਹਾ, ਜਿਸ ਗੁਰੂ ਨੇ ਸਾਡੇ ਲਈ ਸਰਬੰਸ ਹੀ ਵਾਰ ਦਿੱਤਾ, ਜੇ ਅਸੀਂ ਉਸ ਗੁਰੂ ਦੀ ਯਾਦ ਵਿੱਚ ਆਪਣਾ ਸਰਬੰਸ ਲਾ ਦਿਆਂਗੇ ਤਾਂ ਕੀ ਹੋ ਜਾਏਗਾ? ਮੈਂ ਸਤਿਗੁਰੂ ਜੀ ਦੇ ਅਸਥਾਨ ਦੀ ਸੇਵਾ ਜ਼ਰੂਰ ਕਰਾਉਣੀ ਹੈ, ਮੇਰਾ ਭਾਵੇਂ ਕੋਈ ਰਹੇ ਜਾਂ ਨਾ ਰਹੇ। ਮੈਂ ਇਸ ਗੱਲ ਤੋਂ ਡਰਦੇ ਸੇਵਾ ਕਰਨੋਂ ਨਹੀਂ ਹਟਾਂਗਾ। ਠੀਕ ਹੈ, ਪਰਉਪਕਾਰੀ ਸਤਿਗੁਰੂ ਦੀ ਯਾਦ ਵਿੱਚ ਉਹਨਾਂ ਨੇ ਯਾਦਗਾਰ ਬਣਾ ਦਿੱਤੀ, ਪਰ ਮਹਾਰਾਜ ਦੇ ਬਚਨ ਵੀ ਪੂਰੇ ਹੋ ਗਏ। ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਤਾਂ ਹੈ, ਪਰ ਅੰਸ਼ ਔਲਾਦ ਕੋਈ ਨਹੀਂ ਹੈ। ਸਾਧ ਸੰਗਤ ਜੀ, ਇਹ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪੂਰੀ ਹਿਸਟਰੀ, ਜਿਸ ਨੂੰ ਬਿਆਨ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਹਾਂ ਜੀ, ਆਪ ਸੰਗਤ ਬਖਸ਼ਣਯੋਗ ਹੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਜਲਦੀ ਮਿਲਦੇ ਹਾਂ ਫੇਰ ਤੁਹਾਡੇ ਨਾਲ ਨਵੀਂ ਹਿਸਟਰੀ ਲੈ ਕੇ। ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।